ਸਤਿ ਸ੍ਰੀ ਅਕਾਲ ਦੋਸਤੋ, ਪੇਸ਼ ਹੈ ਰੰਗਾਂ ਦੀ ਗਾਗਰ ਪੁਸਤਕ ਸਰਦਾਰਾ ਸਿੰਘ ਜੌਹਲ ਜੀ ਦੀ ਸਵੈ ਜੀਵਨੀ ਚੋਂ ਲੜੀਵਾਰ ਭਾਗ ਪੰਜਵਾਂ। ਕਿਸੇ ਵੀ ਵਿਅਕਤੀ ਦੀ ਸ਼ਖਸੀਅਤ ਨੂੰ ਘੜਨ ਵਿੱਚ ਤਿੰਨ ਇਕਾਈਆਂ ਪ੍ਰਬਲ ਹੁੰਦੀਆਂ ਹਨ। ਪਹਿਲਾ ਮਾਂ-ਪਿਓ ਅਤੇ ਘਰ ਦਾ ਮਾਹੌਲ, ਦੂਜਾ ਸਕੂਲ ਅਤੇ ਖਾਸ ਕਰਕੇ ਅਧਿਆਪਕਾਂ ਦਾ ਵਤੀਰਾ ਅਤੇ ਤੀਸਰਾ ਆਲਾ-ਦੁਆਲਾ ਤੇ ਦੋਸਤ ਮਿੱਤਰ, ਜਿਨ੍ਹਾਂ ਦੇ ਦਰਮਿਆਨ ਬਚਪਨ ਪੁੰਗਰਦਾ ਤੇ ਪਲਦਾ ਹੈ। ਆਪਣੀ ਜ਼ਿੰਦਗੀ 'ਚ ਉਦਾਹਰਨ ਦਿੰਦਾ ਹਾਂ। ਮੇਰੇ ਪਿਤਾ ਜੀ ਦੇ ਤਿੰਨ ਭਰਾ ਸਨ, ਦੋ ਵੱਡੇ ਜਿਹੜੇ ਪਹਿਲੋਂ ਅਕਾਲ ਚਲਾਣਾ ਕਰ ਚੁੱਕੇ ਹਨ ਅਤੇ ਇੱਕ ਛੋਟਾ ਜੋ 96 ਸਾਲ ਦੀ ਉਮਰ ਵਿੱਚ ਸਵਰਗਵਾਸ ਹੋਇਆ। ਮੇਰਾ ਪਿਤਾ, ਉਹਨਾਂ ਦੀ ਉਮਰ ਹੁਣ 102 ਸਾਲ ਹੈ, ਅੱਛੀ ਸਿਹਤ ਨਾਲ ਜ਼ਿੰਦਗੀ ਦੇ ਆਨੰਦ ਮਾਣ ਰਹੇ ਹਨ। ਜਦ ਪੰਜਾਬ ਵਿੱਚ ਵੱਡੀ ਪਲੇਗ ਪਈ ਤਾਂ ਸਾਰੇ ਟੱਬਰ 'ਚੋਂ ਕਾਫੀ ਵੱਡਾ ਸੀ ਜੋ ਸਿਰਫ ਇਹ ਚਾਰ ਭਰਾ ਬਚੇ ਸਨ। ਸਾਡੇ ਇੱਕ ਸਕੇ ਟੱਬਰ 'ਚੋਂ ਸਿਰਫ ਇੱਕ ਲੜਕੀ ਬਚੀ ਸੀ ਜੋ ਇਹਨਾਂ ਦੀ ਭਤੀਜੀ ਲੱਗਦੀ ਸੀ। ਇਸ ਨੂੰ ਇਹਨਾਂ ਚੌਹਾਂ ਭਰਾਵਾਂ ਨੇ ਧੀ ਜਾਣ ਕੇ ਪਾਲਿਆ ਤੇ ਵਿਆਹਿਆ ਵਰਿਆ। ਇਹ ਕਿਉਂਕਿ ਇਕੱਲੇ ਸਨ ਅਤੇ ਹਾਲਾਂ ਛੋਟੀ ਉਮਰ ਦੇ ਸਨ, ਜੋ ਦੋ ਮੁਰੱਬੇ ਨੀਲਵਾਰ ਵਿੱਚ ਉਹਨਾਂ ਦੇ ਮਾਂ-ਬਾਪ ਨੂੰ ਅਲਾਟ ਹੋਏ ਸਨ, ਹੱਥੋਂ ਜਾਂਦੇ ਲੱਗੇ। ਜੱਦੀ ਜਾਇਦਾਦ ਜ਼ਮੀਨ ਬਹੁਤ ਘੱਟ ਹੋਣ ਕਾਰਨ ਜਦ ਤੱਕ ਇਹ ਨੀਲਵਾਰ ਵਿੱਚ ਪਹੁੰਚੇ ਤਾਂ ਮੁਰੱਬਿਆਂ ਦੀ ਜ਼ਮੀਨ ਹੱਥੋਂ ਜਾ ਚੁੱਕੀ ਸੀ। ਨਤੀਜੇ ਵਜੋਂ ਜ਼ਮੀਨ ਮਾਮਲੇ ਠੇਕੇ 'ਤੇ ਲੈ ਕੇ ਖੇਤੀ ਕਰਦੇ। ਇੱਕ ਤਾਇਆ ਅਤੇ ਚਾਚਾ ਤਾਂ ਫੌਜ ਵਿੱਚ ਭਰਤੀ ਹੋ ਗਏ ਤੇ ਮੇਰੇ ਪਿਤਾ ਜੀ ਅਤੇ ਵੱਡੇ ਤਾਇਆ ਜੀ ਪਿੰਡ ਵਿੱਚ ਖੇਤੀ ਕਰਦੇ ਰਹੇ। ਮੈਨੂੰ ਸੁਰਤ ਹੈ ਕਿ ਦੋ ਜੋਗਾਂ ਨਾਲ ਤਕਰੀਬਨ 1.5 ਮੁਰੱਬੇ ਦੀ ਖੇਤੀ ਸੀ, ਜੋ ਮੇਰੇ ਪਿਤਾ ਜੀ ਤਕਰੀਬਨ ਇਕੱਲੇ ਹੀ ਸੰਭਾਲਦੇ ਸਨ। ਸਵੇਰੇ ਤੜਕੇ ਉੱਠ ਦੋਨੇ ਭਰਾ ਦੁਪਹਿਰ ਤੱਕ 2 ਏਕੜ ਜ਼ਮੀਨ ਦੀ ਵਾਹੀ ਕਰਦੇ। ਪਿਤਾ ਜੀ ਦੁਪਹਿਰ ਨੂੰ ਹੋਰ ਕੰਮ ਲੌਢੇ ਵੇਲੇ ਫੇਰ ਹਲ ਜੋੜ ਲੈਂਦੇ ਤੇ ਕਈ ਵਾਰ ਤਾਂ ਅੱਧੀ ਰਾਤ ਤੋਂ ਪਹਿਲਾਂ ਇੱਕ ਜੋਗ ਦਾ ਜੋਤਾ ਲਾ ਤੜਕਸਾਰ ਬਾਕੀ ਲੋਕਾਂ ਵਾਂਗ ਦੂਜੀ ਜੋਗ ਜੋੜ ਲੈਂਦੇ ਸਨ। ਇੰਨੀ ਮਿਹਨਤ ਦੇ ਬਾਵਜੂਦ ਸ਼ਾਮ ਨੂੰ ਘੋਲ ਕੁਸ਼ਤੀ ਕਰਦੇ ਸਨ। ਦੋ ਫੌਜੀ ਭਰਾਵਾਂ ਦੇ ਪੈਸੇ ਬਾਹਰੋਂ ਵੀ ਆ ਜਾਂਦੇ ਸਨ। ਇਸ ਕਰਕੇ ਪਿੰਡ ਵਿੱਚ ਆਪਣੀ ਜ਼ਮੀਨ ਨਾ ਹੋਣ ਦੇ ਬਾਵਜੂਦ ਵੀ ਚੰਗੀ ਪ੍ਰਤੀਤ ਸੀ। ਇਸ ਔਖੀ ਘੜੀ ਨੂੰ ਮਿਲ ਕੇ ਕੱਟਣਾ ਦਾ ਇਹ ਨਤੀਜਾ ਸੀ ਕਿ ਅੱਜ ਦੀ ਤੀਜੀ ਪੁਸ਼ਤ ਸਾਡੇ ਤੱਕ ਵੀ ਸਾਡਾ ਸੰਯੁਕਤ ਟੱਬਰ ਹੈ। ਭਾਵੇਂ ਮੈਂ ਅਤੇ ਮੇਰੇ ਬੱਚੇ ਜੁਦਾ ਕਮਾਉਂਦੇ ਖਾਂਦੇ ਹਾਂ ਅਤੇ ਮੇਰੇ ਚਾਚਾ ਜੀ ਲੜਕੇ ਇੰਗਲੈਂਡ ਵਿੱਚ ਆਪਣਾ ਘਰ ਚਲਾਉਂਦੇ ਹਨ, ਪਰ ਸਾਡੀ ਜਾਇਦਾਦ ਹਾਲਾਂ ਤੱਕ ਵੰਡੀ ਕੋਈ ਨਹੀਂ। ਜ਼ਮੀਨ ਅਤੇ ਪਿੰਡ ਦਾ ਘਰ-ਬਾਰ ਮੇਰੇ ਤਾਇਆ ਜੀ ਦੇ ਪੁੱਤਰ ਦੇ ਹਵਾਲੇ ਹੈ। ਮੇਰੇ ਪਿਤਾ ਜੀ ਉਹਨਾਂ ਦੇ ਟੱਬਰ ਨਾਲ ਹੀ ਰਹਿੰਦੇ ਹਨ। ਸਾਡੇ ਪਾਸ ਤਾਂ ਕਦੀ ਕਦਾਈਂ ਹੀ ਆਉਂਦੇ ਹਨ, ਕਿਉਂਕਿ ਸ਼ਹਿਰ ਵਿੱਚ ਉਹਨਾਂ ਦਾ ਦਿਲ ਨਹੀਂ ਲੱਗਦਾ। ਇਹ ਬਚਪਨ ਦੇ ਮਾਂ-ਬਾਪ ਦੇ ਮਿਲ ਕੇ ਰਹਿਣ ਦਾ ਹੀ ਅਸਰ ਹੈ। ਸਾਡੇ ਲੜਕੇ ਵੀ ਵਿਆਹੇ ਹੋਏ ਅਤੇ ਬੱਚਿਆਂ ਵਾਲੇ ਵੀ ਹਨ, ਪਰ ਅਸੀਂ ਫੈਮਿਲੀ ਦੇ ਤੌਰ 'ਤੇ ਇਕੱਠੇ ਹੀ ਹਾਂ। ਰਿਸ਼ਤੇ ਵਿੱਚ ਤਾਂ ਭਾਵੇਂ ਚਾਚੇ ਤਾਏ ਦੇ ਪੁੱਤਰ ਹੀ ਹਾਂ, ਪਰ ਵਰਤਾਰੇ ਅਤੇ ਅਹਿਸਾਸ ਵਿੱਚ ਸਕੇ ਭਰਾ ਹੀ ਹਾਂ। ਲੜਦੇ ਵੀ ਹਾਂ ਤੇ ਸਕੇ ਭਰਾਵਾਂ ਵਾਂਗ। ਇੱਕ ਦੂਜੇ ਵਾਸਤੇ ਜਾਂ ਬੱਚਿਆਂ ਵਾਸਤੇ ਪੈਸਾ ਖਰਚ ਕੇ ਕਦੀ ਵੀ ਇਹ ਮਹਿਸੂਸ ਨਹੀਂ ਕੀਤਾ ਕਿ ਬੇਗਾਨੇ ਵਾਸਤੇ ਕੀਤਾ ਹੈ ਜਾਂ ਵਾਪਸ ਲੈਣ ਦੀ ਆਸ ਹੋਵੇ। ਵਿਆਹ ਸ਼ਾਦੀਆਂ ਦੇ ਲੈਣ ਦੇਣ ਵੀ ਸਾਂਝੇ ਤੌਰ 'ਤੇ ਕਰਦੇ ਹਾਂ। ਇਹ ਮਾਪਿਆਂ ਦੀ ਇੱਕ ਬਹੁਤ ਵੱਡੀ ਦੇਣ ਹੈ ਕਿ ਸਾਡੇ ਟੱਬਰ ਵਿੱਚ ਕਦੀ ਮਨ ਨਹੀਂ ਉਕਤਾਇਆ। ਦੂਸਰੀ ਬਚਪਨ ਦੀ ਇਹ ਬਹੁਤ ਵੱਡੀ ਦੇਣ ਹੈ ਕਿ ਮਿਹਨਤ ਅਤੇ ਅਣਥੱਕ ਮਿਹਨਤ। ਮੈਂ ਜਦ ਅੱਠਵੀਂ ਜਮਾਤ ਪਾਸ ਕੀਤੀ ਤਾਂ ਮੈਨੂੰ 10 ਰੁਪਏ ਮਹੀਨਾ 2 ਸਾਲ ਵਾਸਤੇ ਵਜ਼ੀਫ਼ਾ ਮਿਲਣ ਦੇ ਬਾਵਜੂਦ ਮੈਨੂੰ ਪੜ੍ਹਨੋਂ ਹਟਾ ਲਿਆ ਗਿਆ। ਉਹਨਾਂ ਦਿਨਾਂ ਵਿੱਚ 10 ਰੁਪਏ ਥੋੜ੍ਹੀ ਰਕਮ ਨਹੀਂ ਸੀ ਹੁੰਦੀ। ਇਸ ਵਿੱਚ ਸਕੂਲ ਦੀਆਂ ਫੀਸਾਂ ਅਤੇ ਹੋਸਟਲ ਵਿੱਚ ਖਾਣ ਪੀਣ ਅਤੇ ਸਾਰੇ ਖਰਚ ਕਰਕੇ ਵੀ ਰੁਪਈਏ 2 ਰੁਪਏ ਬਚ ਜਾਂਦੇ ਸਨ। ਖੈਰ, ਪੜ੍ਹਨੋਂ ਹਟਾ ਇਸ ਕਰਕੇ ਲਿਆ ਸੀ ਕਿ ਪੜ੍ਹ ਕੇ ਕਿਹੜਾ ਪਟਵਾਰੀ ਬਣ ਜਾਣਾ। ਸਾਡੇ ਪਿੰਡ ਵਿੱਚ ਪੜ੍ਹਾਈ ਦਾ ਰਿਵਾਜ ਹੀ ਨਹੀਂ ਸੀ। ਸਕੂਲੋਂ ਹਟਾ ਕੇ ਮੈਨੂੰ ਖੇਤੀ ਵਿੱਚ ਦਵੱਲਿਆ ਗਿਆ। ਮੈਂ ਆਪਣੇ ਪਿਤਾ ਜੀ ਨਾਲ ਹਲਾਂ ਦਾ ਪੂਰਾ ਪੂਰਾ ਜੋਤਾ ਲਾਉਂਦਾ ਸੀ। ਅਸੀਂ ਤੜਕੇ 2 ਵਜੇ ਉੱਠ ਕੇ ਉਹ ਅਗਲੇ ਹਲ ਤੇ ਮੈਂ ਪਿਛਲੇ ਹਲ, 2 ਏਕੜ ਜ਼ਮੀਨ ਦੁਪਹਿਰ ਤੋਂ ਪਹਿਲਾਂ ਵਾਹ ਕੇ ਹੀ ਸਾਹ ਲੈਂਦੇ ਸਾਂ। ਜਵਾਨ ਸਾਂ, ਪਰ ਹੈ ਤਾਂ ਅਜੇ ਅਲੂਆ ਹੀ ਸਾਂ। ਕੋਈ ਤਰਸ ਨਹੀਂ ਸੀ ਕੀਤਾ ਜਾਂਦਾ। ਜਿਸ ਦਿਨ ਹਲੀਂ ਨਹੀਂ ਗਿਆ, ਸਾਰੇ ਡੰਗਰ ਮਾਲ ਲਈ ਚਾਰਾ ਕੱਟ ਕੇ ਕੁਤਰੇ ਵਾਲੀ ਮਸ਼ੀਨ ਤਾਈਂ ਲਿਆਉਣਾ ਮੇਰੀ ਡਿਊਟੀ ਹੁੰਦੀ ਸੀ। ਮੈਨੂੰ ਯਾਦ ਹੈ, ਗਰਮੀਆਂ ਵਿੱਚ ਪਲੀ ਹੋਈ ਚਰੀ ਜੁਆਰ ਦੀਆਂ ਤਿੰਨ ਭਰੀਆਂ ਵੱਢ ਕੇ ਮਸ਼ੀਨ 'ਤੇ ਤਿਆਰ ਰੱਖਣੀਆਂ ਪੈਂਦੀਆਂ ਸਨ। ਹਲ ਛੱਡ ਕੇ ਤਾਇਆ ਜੀ ਮਸ਼ੀਨ ਵਿੱਚ ਚਰੀ ਦੇ ਰੁੱਗ ਦਿਆ ਕਰਦੇ ਸਨ ਤੇ ਮੈਂ ਹੱਥੀਂ ਵਾਲੀ ਕੁਤਰੇ ਦੀ ਮਸ਼ੀਨ ਗੇਰਦਾ ਹੁੰਦਾ ਸੀ। ਤਾਇਆ ਜੀ ਕਾਫ਼ੀ ਸਖ਼ਤ ਤਬੀਅਤ ਦੇ ਸਨ। ਉਹਨਾਂ ਦਾ ਹੁਕਮ ਹੁੰਦਾ ਸੀ ਕਿ ਜੇ ਤਿੰਨ ਭਰੀਆਂ ਕੁਤਰੇ ਬਗੈਰ ਮਸ਼ੀਨ ਖੜ੍ਹੀ ਕੀਤੀ ਤਾਂ ਡੰਡਾ ਖੜਕੇਗਾ। ਖੜਕਦਾ ਤਾਂ ਕਦੇ ਨਹੀਂ ਸੀ, ਪਰ ਹੁਕਮ ਅਦੂਲੀ ਦੀ ਹਿੰਮਤ ਨਹੀਂ ਸੀ ਹੁੰਦੀ ਕਦੀ ਵੀ। ਚਰੀ ਵਿੱਚ ਰਸ ਬਹੁਤ ਹੁੰਦਾ ਸੀ। ਉਹ ਰਸ ਨਾਲ ਰੋਜ਼ ਗਿਰ-ਗਿਰ ਕੇ ਮਸ਼ੀਨ ਦੀ ਅਗਲੀ ਫਰਸ਼ ਕੱਚੀ ਹੋਣ ਦੇ ਬਾਵਜੂਦ ਵੀ ਸੀਮਿੰਟ ਨਾਲੋਂ ਵੱਧ ਪੱਕਣੀ, ਚੀਕਣੀ ਅਤੇ ਸਾਫ਼ ਹੁੰਦੀ ਸੀ। ਕੱਪੜੇ ਲਾਹ ਕੇ ਸਿਰਫ਼ ਕੱਚਾ ਪਾ ਕੇ ਮਸ਼ੀਨ ਗੇੜਦੇ ਸੀ। ਮੇਰੀਆਂ ਅੱਖਾਂ ਅੱਗੇ ਹਲਾਂ ਦੀ ਉਹ ਤਸਵੀਰ ਸਾਫ਼ ਦਿਖਾਈ ਪੈਂਦੀ ਹੈ। ਪੈਰਾਂ ਦੇ ਅੰਗੂਠਿਆਂ ਦੇ ਨਹੁੰਆਂ ਤੋਂ ਅੱਗੇ ਪੈਰਾਂ ਥੱਲਿਓਂ ਪਸੀਨੇ ਦੀ ਰੋੜ ਵਗਣ ਲੱਗਦੀ ਸੀ। ਮਿਹਨਤ ਤਾਂ ਬਹੁਤ ਸੀ, ਪਰ ਕੰਮ ਵੀ ਔਖਾ। ਪਰ ਇਹ ਪਸੀਨੇ ਦੀ ਰੋੜ ਦੇਖ ਕੇ ਮਨ ਨੂੰ ਇੱਕ ਅਜੀਬ ਕਿਸਮ ਦਾ ਆਨੰਦ ਮਿਲਦਾ ਸੀ। ਇਹ ਆਨੰਦ ਅਤੇ ਤਸੱਲੀ ਸਿਰਫ਼ ਮਹਿਸੂਸ ਹੀ ਕੀਤੀ ਜਾ ਸਕਦੀ ਹੈ। ਇਸ ਨੂੰ ਬਿਆਨ ਕਰਨਾ ਮੁਮਕਿਨ ਨਹੀਂ। ਸਾਰੇ ਚਾਰੇ ਨੂੰ ਕੁਤਰਾ ਕਰਨ ਤੋਂ ਬਾਅਦ ਇੰਜ ਮਹਿਸੂਸ ਹੁੰਦਾ ਸੀ ਜਿਵੇਂ ਕਿਸੇ ਅਖਾੜੇ ਵਿੱਚ ਬਹੁਤ ਵੱਡੇ ਪਹਿਲਵਾਨ ਨੂੰ ਢਾਹ ਕੇ ਮੱਲ ਮਾਰੀ ਹੋਵੇ। ਤਾਇਆ ਜੀ ਦਾ ਖੁਸ਼ ਚਿਹਰਾ ਦੇਖ ਕੇ ਤੇ ਉਹਨਾਂ ਦੀ ਥਾਪੀ ਲੈ ਕੇ ਇੰਜ ਮਹਿਸੂਸ ਹੁੰਦਾ ਸੀ ਜਿਵੇਂ ਕਿਸੇ ਤ੍ਰਿਲੋਕੀ ਤੋਂ ਫਤਿਹ ਹਾਸਲ ਕੀਤੀ ਹੋਵੇ। ਮੈਂ ਆਪਣੇ ਪਿਤਾ ਜੀ ਨਾਲ ਸਾਰਾ-ਸਾਰਾ ਦਿਨ ਤਪਦੀਆਂ ਧੁੱਪਾਂ ਵਿੱਚ ਕਣਕ ਦੀ ਵਾਢੀ ਕੀਤੀ ਹੋਈ ਹੈ। ਅਸੀਂ ਬਰਾਬਰ ਬੈਠ ਕੇ ਨਾਲ-ਨਾਲ ਪਰਾਤਾਂ ਧਰਦੇ ਹੁੰਦੇ ਸਾਂ। ਸਾਰਿਆਂ ਵਾਢਿਆਂ ਵਿੱਚ ਪਹਿਲਾਂ ਅਤੇ ਸੁਥਰੀ ਵਾਢੀ ਕਰਦੇ ਸਾਂ। ਕੰਮ ਸਫ਼ਾਈ ਨਾਲ ਕੀਤਾ ਹੋਵੇ ਤੇ ਪਿਤਾ ਜੀ ਨੂੰ ਪਸੰਦ ਨਹੀਂ ਸੀ ਆਉਂਦਾ। ਇਸ ਪੱਖੋਂ ਮੈਨੂੰ ਕਦੀ ਉਹਨਾਂ ਬਖ਼ਸ਼ਿਆ ਹੀ ਨਹੀਂ ਸੀ। ਸ਼ਾਮ ਨੂੰ ਖੜ੍ਹੇ ਹੋ ਕੇ ਖੇਤਾਂ ਵਿੱਚ ਅਸੀਂ ਆਪਣੀਆਂ ਪਰਾਤਾਂ ਲਾਈਆਂ ਦੇਖਦੇ ਤਾਂ ਗਿਣਦੇ ਹੁੰਦੇ ਸੀ, ਕਿਉਂਕਿ ਸਾਡੀ ਕੀਤੀ ਵਾਢੀ ਜੁਦਾ ਹੀ ਨਹੀਂ ਸੀ ਦਿਸਦੀ ਹੁੰਦੀ।
ਉਸ ਵਕਤ ਤਾਂ ਇਹ ਸਮਝ ਨਹੀਂ ਪੈਂਦੀ ਸੀ ਕਿ ਇੰਨੀ ਸਖ਼ਤੀ ਕਿਉਂ ਹੈ, ਪਰ ਬਾਅਦ ਵਿੱਚ ਇਸ ਮਿਹਨਤ ਦੇ ਨਤੀਜੇ ਨਿਕਲੇ ਤਾਂ ਉਸ ਨੂੰ ਮਨ ਵਿੱਚ ਬੜੀ ਤਸੱਲੀ ਹੋਈ। ਜਿਸ ਦਿਨ ਹਲੀ ਨਹੀਂ ਗਿਆ, ਸਾਉਣ-ਭਾਦੋਂ ਦੀ ਗਰਮੀ ਵਿੱਚ ਪੰਜ-ਪੰਜ ਪੰਡਾਂ ਕਪਾਹ 'ਚੋਂ ਮਧਾਣੇ ਕਹਾਅ ਦੀਆਂ ਵੀ ਖੋਤੀਆਂ। ਗਰਮੀਆਂ ਵਿੱਚ ਮੱਕੀ ਵੀ ਡੁੰਗੀ ਅਤੇ ਪੱਛ ਲੱਗ-ਲੱਗ ਕੇ ਜਿਸਮ 'ਤੇ ਲਕੀਰਾਂ ਪੈ ਗਈਆਂ ਸਨ। ਕਮਾਦ ਦੇ ਮੂਸਲ ਬੰਨ੍ਹਣਾ ਵੀ ਕੋਈ ਸੌਖਾ ਕੰਮ ਨਹੀਂ ਸੀ, ਪਰ ਇਹ ਸਾਰੇ ਕੰਮ ਮੈਥੋਂ ਡਟ ਕੇ ਕਰਵਾਏ ਗਏ। ਸਭ ਤੋਂ ਔਖੀ ਫਲਿਆਂ ਨਾਲ ਕਣਕ ਦੀ ਗਹਾਈ ਹੁੰਦੀ ਸੀ। ਕੰਡ ਬਹੁਤ ਲੜਿਆ ਕਰਦੀ ਸੀ। ਦਿਲੋਂ ਇਹ ਅਰਦਾਸ ਕਰੀਦੀ ਸੀ ਕਿ ਕਣਕ ਥੋੜ੍ਹੀ ਹੋਵੇ ਜਾਂ ਚੰਗਾ। ਇਹ ਬਿਲਕੁਲ ਹੀ ਸੀ ਜਿਵੇਂ ਕੋਈ ਅਰਦਾਸ ਕਰਦਾ ਹੋਵੇ, "ਰੱਬਾ, ਰੱਬਾ ਰਿਜ਼ਕ ਨਾ ਦੇਵੀਂ, ਮਾਂ ਲੱਕੜੀਆਂ ਲਿਆਉਣ ਲਈ ਆਖੇਗੀ।" ਲੋਕੀਂ ਆਂਢ-ਗੁਆਂਢ ਵਿੱਚ ਕੁਝ ਛੇਤੀ ਵਿਹਲੇ ਹੋ ਜਾਂਦੇ ਸਨ। ਸਾਡੀ ਕਣਕ ਜ਼ਿਆਦਾ ਹੋਣ ਨਾਲ ਹਫ਼ਤਾ 10 ਦਿਨ ਵੱਧ ਲੱਗ ਜਾਂਦੇ ਸਨ। ਸੋਚਦਾ ਹਾਂ ਕਿ ਜੇ ਉਹ ਬਚਪਨ ਦੀਆਂ ਦੁਆ ਪੂਰੀ ਹੁੰਦੀ ਤਾਂ ਭੁੱਖੇ ਮਰਦੇ ਹੁੰਦੇ। ਪਰ ਜਦ ਕਣਕ ਦੀ ਗਹਾਈ ਖ਼ਤਮ ਹੋ ਜਾਂਦੀ ਤਾਂ ਬਾਹਰ ਮੁਰੱਬੇ ਤੂਤਾਂ ਦੀ ਛਾਂ ਹੇਠੀਂ ਛੱਪੜੀ ਦੇ ਕੰਢੇ ਲੱਕੜੀ ਦੇ ਨੰਗੇ ਤਖ਼ਤਪੋਸ਼ 'ਤੇ ਜੋ ਦੁਪਹਿਰ ਨੂੰ ਨੀਂਦ ਆਉਂਦੀ ਸੀ, ਉਹ ਇੱਕ ਬਹਿਸ਼ਤ ਦਾ ਹੁਲਾਰਾ ਸੀ। ਉਹ ਮਿੱਠੀ ਅਤੇ ਬੇਸੁਰਤ ਨੀਂਦ ਮੈਂ ਸ਼ਾਇਦ ਕਿਸੇ ਗਦੈਲਿਆਂ ਵਾਲੇ ਪਲੰਘ ਉੱਤੇ ਵੀ ਨਾ ਮਾਣੀ ਹੋਵੇ। ਵੈਸੇ ਤਾਂ ਮੈਂ ਸੌਣ ਨੂੰ ਕਾਫ਼ੀ ਤਗੜਾ ਸਾਂ, 5 ਮਿੰਟਾਂ ਦੇ ਅੰਦਰ-ਅੰਦਰ ਲੰਮਾ ਪਵਾਂ ਤਾਂ ਸੌਂ ਜਾਂਦਾ ਹਾਂ। ਪਰ ਉਹ ਤਖ਼ਤਪੋਸ਼ ਵਾਲੀ ਨੀਂਦ ਮੈਨੂੰ ਨਹੀਂ ਭੁੱਲਦੀ। ਇੱਥੇ ਹੀ ਬੱਸ ਨਹੀਂ, ਪਿਤਾ ਜੀ ਅਤੇ ਤਾਇਆ ਜੀ ਹੋਰਾਂ ਦੇ ਕੰਮਾਂ ਦੇ ਖੱਦਰ ਦੇ ਕੱਪੜੇ ਵੀ ਮੈਂ ਹੀ ਛੱਪੜੀ ਦੇ ਪਾਣੀ ਵਿੱਚ ਧੋਇਆ ਕਰਦਾ ਸਾਂ। ਇਹ ਕੱਪੜੇ ਧੋਣ ਦਾ ਸਿਲਸਿਲਾ ਤਾਂ ਨਹੀਂ ਚੱਲਿਆ। ਬੀ.ਐੱਸ.ਸੀ. ਵਿੱਚ ਪੜ੍ਹਦਾ ਸੀ ਅਤੇ ਉਦੋਂ ਤੱਕ ਜਦ ਤੱਕ ਮੈਂ ਨੌਕਰੀ 'ਤੇ ਨਹੀਂ ਚਲਾ ਗਿਆ, ਜਾਰੀ ਰਿਹਾ। ਜਦ ਮੈਂ ਕਾਲਜ ਵਿੱਚ ਪੜ੍ਹਦਾ ਸਾਂ ਤਾਂ ਛੁੱਟੀ ਆਏ 'ਤੇ ਅੱਗੇ ਕੰਮ ਵਾਲੇ ਮੋਟੇ ਕੱਪੜੇ ਖੂਹ ਦੇ ਚਲੇ ਵਿੱਚ ਧੋਣ ਨੂੰ ਸੁੱਟ ਦਿੱਤੇ ਜਾਂਦੇ ਸਨ ਤਾਂ ਪਿਤਾ ਜੀ ਪੁੱਛਦੇ ਹੁੰਦੇ ਸਨ ਕਿ ਅਜੇ ਤੈਨੂੰ ਸਾਡੇ ਕੱਪੜਿਆਂ 'ਚੋਂ ਮੁਸ਼ਕ ਆਉਣ ਲੱਗਾ ਕਿ ਨਹੀਂ? ਸਕੂਲੋਂ ਹਟਾ ਲੈਣ ਤੋਂ ਪਿੱਛੋਂ ਪੂਰੇ 2 ਸਾਲ ਮੈਂ ਪੂਰੀ ਤਰ੍ਹਾਂ ਖੇਤੀ ਦੇ ਕੰਮ ਵਿੱਚ ਜੁਟਿਆ ਰਿਹਾ। ਖੇਤੀ ਦੇ ਹਰ ਕੰਮ ਨੂੰ ਮੈਥੋਂ ਪੂਰਾ ਕਰਵਾਇਆ ਗਿਆ। ਐਸਾ ਕੋਈ ਕੰਮ ਨਹੀਂ ਜੋ ਮੈਂ ਨਹੀਂ ਕੀਤਾ। ਪਰ ਨਾਲ ਹੀ ਖਾਣ-ਪੀਣ ਦੀ ਕਦੇ ਕਿਸੇ ਤਰ੍ਹਾਂ ਦੀ ਰੋਕ-ਟੋਕ ਨਹੀਂ ਸੀ, ਸਗੋਂ ਤੁੰਨ-ਤੁੰਨ ਕੇ ਮੈਨੂੰ ਖੁਆਇਆ-ਪਿਆਇਆ ਜਾਂਦਾ ਸੀ। ਇਸ ਕਰਕੇ ਸਖ਼ਤ ਕੰਮ ਕਰਕੇ ਕਾਫ਼ੀ ਖੁੱਲ੍ਹਾ ਖਾਣ-ਪੀਣ ਨਾਲ ਮੈਂ ਜਿਸਮ ਦਾ ਕਰੜਾ ਤਾਂ ਬਹੁਤ ਸੀ, ਪਰ ਮੋਟਾ ਨਹੀਂ ਸੀ। ਜਦੋਂ ਬਟਵਾਰੇ ਮਗਰੋਂ ਅਸੀਂ ਜਲੰਧਰ ਜ਼ਿਲ੍ਹੇ ਪਿੰਡ ਚੂਹਕੇ ਵਿੱਚ ਆ ਕੇ ਪਹਿਲੋਂ ਮੁੜ ਵਸੇਵਾ ਕੀਤਾ ਤਾਂ ਪਿੰਡ ਵਿੱਚ ਖੂਹਾਂ ਦਾ ਪਾਣੀ ਬਹੁਤ ਡੂੰਘਾ ਸੀ। ਜੇ ਕੋਈ ਭਰੀਆਂ ਟਿੰਡਾਂ ਅਤੇ ਹਲਟ ਦਾ ਇੱਕ ਕੁੱਤਾ ਵੀ ਟਪਾ ਦੇਵੇ ਤਾਂ ਕਹਿੰਦੇ ਸਨ ਕਿ ਮੁੰਡਾ ਜਵਾਨ ਹੋ ਗਿਆ। ਮੈਂ ਭਰੀਆਂ ਟਿੰਡਾਂ ਨਾਲ ਹਲਟ ਡੇਢ ਗੇੜਾ ਦੇ ਦਿੰਦਾ ਸਾਂ। ਇਸ 2 ਸਾਲ ਦੀ ਖੇਤੀ ਪਿੱਛੋਂ ਪਤਾ ਨਹੀਂ ਕਿਵੇਂ ਸਾਡੇ ਬਜ਼ੁਰਗਾਂ ਦੇ ਮਨ ਸੁਮੱਤ ਪੈ ਗਈ, ਮੈਨੂੰ ਮੁੜ ਸਕੂਲ ਦਾਖ਼ਲ ਕਰਵਾ ਦਿੱਤਾ। ਵਰਨਾਕੂਲਰ ਤੋਂ ਬਾਅਦ ਉਹਨਾਂ ਦਿਨਾਂ 'ਚ ਦੋ ਅੰਗਰੇਜ਼ੀ ਦੀਆਂ ਜਮਾਤਾਂ ਜੂਨੀਅਰ ਤੇ ਸੀਨੀਅਰ 2 ਸਾਲਾਂ ਵਿੱਚ ਪਾਸ ਕਰਨੀਆਂ ਪੈਂਦੀਆਂ ਸਨ। ਸਾਡੇ ਪਿੰਡੋਂ ਕੋਈ 20-25 ਮੀਲ ਦੂਰ ਨਨਕਾਣਾ ਸਾਹਿਬ ਵਿਖੇ ਇੱਕ ਬਜ਼ੁਰਗ ਮਾਸਟਰ ਪ੍ਰਾਈਵੇਟ ਤੌਰ 'ਤੇ ਇਹ ਦੋਵੇਂ ਜਮਾਤਾਂ ਵਿੱਚ ਇੱਕ ਸਾਲ ਵਿੱਚ ਹੀ ਕਰਵਾ ਦਿੰਦਾ ਹੁੰਦਾ ਸੀ। ਮੈਨੂੰ ਨਨਕਾਣੇ ਸਾਹਿਬ ਵਿੱਚ ਉਸ ਪਾਸ ਦਾਖ਼ਲ ਕਰਵਾ ਦਿੱਤਾ ਗਿਆ। ਇਸ ਤਰ੍ਹਾਂ ਇੱਕ ਸਾਲ ਫੇਲ੍ਹ ਹੋ ਕੇ, 2 ਸਾਲ ਖੇਤੀ ਵਿੱਚ ਰਹਿ ਕੇ ਮੈਂ ਉਮਰ ਵਿੱਚ 3 ਸਾਲ ਪੜ੍ਹਾਈ ਪੱਖੋਂ ਪਿੱਛੇ ਰਹਿ ਚੁੱਕਾ ਹਾਂ ਅਤੇ ਮੈਨੂੰ ਇੱਕ ਸਾਲ ਜੂਨੀਅਰ ਸੀਨੀਅਰ ਪਾਸ ਕਰਨ ਵਿੱਚ ਫਾਲਤੂ ਲੱਗ ਗਿਆ। ਕੁੱਲ 4 ਸਾਲ ਮੈਂ ਆਪਣੇ ਹਮ ਉਮਰਾਂ ਨਾਲੋਂ ਪੜ੍ਹਾਈ ਵਿੱਚ ਪਿੱਛੇ ਰਹਿ ਗਿਆ ਸਾਂ। ਪਰ ਜੋ ਇਸ ਤਜਰਬੇ ਨੇ ਮੈਨੂੰ ਇਸ ਤੋਂ ਬਾਅਦ ਦੀ ਪੜ੍ਹਾਈ ਅਤੇ ਕੰਮਕਾਜ ਵਿੱਚ ਫਾਇਦਾ ਹੋਇਆ, ਉਹ ਅਨੋਖਾ ਹੀ ਹੈ। ਸ਼ਾਇਦ ਕਿਸੇ ਵਿਰਲੇ ਨੂੰ ਇਹ ਲਾਭ ਹੋਇਆ ਹੋਵੇ। ਨਨਕਾਣਾ ਸਾਹਿਬ ਦੇ ਖਾਲਸਾ ਸਕੂਲ ਵਿੱਚ ਪ੍ਰਾਈਵੇਟ ਕਲਾਸ ਵਿੱਚ ਇੱਕ ਸਾਲ ਲਾਇਆ ਇੱਕ ਬਹੁਤ ਵੱਡਾ ਤਜਰਬਾ ਸੀ। ਭਾਵੇਂ ਸਾਡੀ ਕਲਾਸ ਤਾਂ ਬਾਕੀ ਦੇ ਸਕੂਲ ਤੋਂ ਵੱਖਰੀ ਸੀ, ਪਰ ਕਿਸੇ ਲਈ ਵੀ ਵੱਖਰੀ ਗਿਣੀ ਨਹੀਂ ਸੀ ਜਾਂਦੀ। ਅੰਗਰੇਜ਼ੀ ਅਤੇ ਸਿਰਫ਼ ਅੰਗਰੇਜ਼ੀ ਦਿਨ ਰਾਤ ਸਾਲ ਭਰ ਨੇ ਮੈਨੂੰ ਅੰਗਰੇਜ਼ੀ ਪੜ੍ਹਨ ਲਿਖਣ ਵਿੱਚ ਜੋ ਗ੍ਰਾਮਰ ਅਤੇ ਹੋਰਨਾਂ ਪੱਖਾਂ ਤੋਂ ਮੁਹਾਰਤ ਦਿੱਤੀ, ਉਸ ਨਾਲ ਮੈਂ ਕਿਤੇ ਮਾਰ ਨਹੀਂ ਖਾਧੀ। ਇਸ ਸਕੂਲ ਦੀ ਸਵੇਰ ਦੀ ਪ੍ਰੇਅਰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਅੱਜ ਤੱਕ ਮਨ ਵਿੱਚ ਵਸੀ ਹੋਈ ਹੈ। ਇਸ ਸਕੂਲ ਵਿੱਚ ਮੈਨੂੰ ਹੋਸਟਲ ਦਾ ਪਹਿਲਾ ਤਜਰਬਾ ਹੋਇਆ। ਉਮਰ ਦਾ ਕੁਝ ਵੱਡਾ ਹੋਣ ਕਰਕੇ ਮੇਰੇ ਵਿੱਚ ਸਵੈ ਵਿਸ਼ਵਾਸ ਕਾਫ਼ੀ ਬਣ ਚੁੱਕਾ ਸੀ। ਕਿਸੇ ਸਥਿਤੀ ਤੋਂ ਕੋਈ ਝਿਜਕ ਜਾਂ ਡਰ ਨਹੀਂ ਸੀ। ਉਸ ਵਕਤ ਮੇਰਾ ਵਜ਼ੀਫ਼ਾ ਤਾਂ ਖ਼ਤਮ ਹੋ ਚੁੱਕਾ ਸੀ, ਪਰ ਖਰਚੇ ਥੋੜ੍ਹੇ ਹੋਣ ਕਾਰਨ ਘਰਦਿਆਂ ਨੂੰ ਇਹ ਖਰਚ ਲਿਆਉਣਾ ਕੋਈ ਔਖਾ ਨਹੀਂ ਸੀ। ਹੋਸਟਲ ਦਾ ਸਾਰਾ ਖਰਚ ਤਕਰੀਬਨ 7-8 ਰੁਪਈਏ ਆਉਂਦਾ ਸੀ। ਜਿਹੜੇ ਮੁੰਡੇ ਦਾ ਖਰਚ 10 ਰੁਪਈਏ ਹੋ ਜਾਵੇ, ਉਸ ਨੂੰ ਅਸੀਂ ਫਜ਼ੂਲ ਖਰਚ ਕਹਿੰਦੇ ਹੁੰਦੇ ਸਾਂ। ਇਸ ਸਕੂਲ ਵਿੱਚ ਇੱਕ ਬਹੁਤ ਹੀ ਲਗਨ ਵਾਲੇ ਖੇਡਾਂ ਦੇ ਇੰਚਾਰਜ ਪਾਸ ਫੁੱਟਬਾਲ ਖੇਡਣਾ ਸ਼ੁਰੂ ਕੀਤਾ। ਇਸ ਮਾਸਟਰ ਜੀ ਦੇ ਸਿਖਾਏ ਕਾਫ਼ੀ ਸਿਰ ਕੱਢਵੇਂ ਫੁੱਟਬਾਲ ਦੇ ਖਿਡਾਰੀ ਹੋਏ ਸਨ। ਯਾਦ ਹੈ, ਇੱਕ ਵਾਰ ਮੈਚ ਹੋ ਰਿਹਾ ਸੀ। ਸਿਆਲ ਦੇ ਦਿਨ ਸਨ। ਮਾਸਟਰ ਨੇ ਓਵਰਕੋਟ ਪਾਇਆ ਹੋਇਆ ਸੀ, ਜੇਬਾਂ ਵਿੱਚ ਹੱਥ ਸਨ। ਸਾਡੀ ਟੀਮ ਗੋਲ ਕਰਨ 'ਤੇ ਆਈ ਤਾਂ ਐਨ ਮੌਕੇ 'ਤੇ ਮਾਸਟਰ ਜੀ ਨੇ ਗੋਲ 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 ਕਹਿੰਦਿਆਂ ਮੁਸਕਰਾਏ ਅਤੇ ਸੁਤੇ ਸਿੱਧ ਹੀ ਜੇਬਾਂ ਵਿੱਚੋਂ ਮੀਟੀਆਂ ਮੁੱਠੀਆਂ ਪਾਰ ਕੱਢ ਦਿੱਤੀਆਂ। ਇਸ ਸਕੂਲ ਵਿੱਚ ਹੋਸਟਲ ਦੀ ਜੋ ਜ਼ਿੰਦਗੀ ਮਾਣੀ, ਉਸਨੇ ਮੈਨੂੰ ਹਮੇਸ਼ਾ ਹੋਸਟਲ ਵਿੱਚ ਰਹਿਣ ਲਈ ਪ੍ਰੇਰਿਆ। ਇੱਥੋਂ ਤੱਕ ਕਿ ਨੌਵੀਂ ਜਮਾਤ ਵਿੱਚ ਜਦ ਮੈਂ ਜੜਾਂਵਾਲੇ ਗੌਰਮਿੰਟ ਸਕੂਲ ਵਿੱਚ ਦਾਖ਼ਲ ਹੋਇਆ, ਜੋ ਮੇਰੇ ਪਿੰਡ ਤੋਂ ਸਿਰਫ਼ 7 ਮੀਲ ਦੀ ਦੂਰੀ 'ਤੇ ਸੀ, ਮੈਂ ਹੋਸਟਲ ਦਾ ਕਮਰਾ ਲੈ ਲਿਆ। ਭਾਵੇਂ ਆਮ ਤੌਰ 'ਤੇ ਸਾਈਕਲ ਉੱਤੇ ਪਿੰਡੋਂ ਜਾਂਦਾ ਹੁੰਦਾ ਸਾਂ, 6 ਮਹੀਨਿਆਂ ਪਿੱਛੋਂ ਹੋਸਟਲ ਵਿੱਚ ਹੀ ਰਹਿਣ ਲੱਗ ਪਿਆ ਤੇ ਸਿਰਫ਼ ਐਤਵਾਰ ਜਾਂ ਛੁੱਟੀ ਵਾਲੇ ਦਿਨ ਹੀ ਪਿੰਡ ਆਉਂਦਾ ਸਾਂ। ਨਨਕਾਣਾ ਸਾਹਿਬ ਦੇ ਸਕੂਲ ਅਤੇ ਹੋਸਟਲ ਦਾ ਵਾਤਾਵਰਨ ਬਹੁਤ ਹੀ ਰੋਚਕ ਸੀ। ਹੋਸਟਲ ਦੀ ਦੀਵਾਰ ਜੋ ਕੱਚੀ ਮਿੱਟੀ ਦੀ ਬਣੀ ਹੁੰਦੀ ਸੀ, ਨਾਲ ਇੱਕ ਬਹੁਤ ਬੜਾ ਬਾਗ ਸੀ ਸੰਗਤਰਿਆਂ ਮਾਲਟਿਆਂ ਦਾ। ਕੱਚੀ ਮਿੱਟੀ ਦੀਆਂ ਕੰਧਾਂ ਅਫ਼ਗਾਨੀ ਰਾਸ਼ੇ ਬਣਾਇਆ ਕਰਦੇ ਸਨ, ਜੋ ਇਸ ਕੰਮ ਵਿੱਚ ਖਾਸ ਮੁਹਾਰਤ ਰੱਖਦੇ ਸਨ। ਅਸੀਂ ਕੰਧ ਟੱਪ ਕੇ ਸੰਗਤਰਿਆਂ ਮਾਲਟਿਆਂ ਦਾ ਬੋਰਾ ਭਰ ਲਿਆਉਂਦੇ ਸਾਂ। ਸੀ ਤਾਂ ਚੋਰੀ ਹੀ, ਪਰ ਇਹ ਮੁਹਿੰਮ ਮਨ ਨੂੰ ਭਾਉਂਦੀ ਸੀ ਅਤੇ ਸੰਗਤਰੇ ਮਾਲਟੇ ਵੀ ਅੱਤ ਦੇ ਮਿੱਠੇ ਅਤੇ ਸੁਆਦਲੇ ਹੁੰਦੇ ਸਨ। ਇਹ ਗੁਰਦੁਆਰੇ ਦੀ ਜ਼ਮੀਨ ਸੀ, ਇਸ ਕਰਕੇ ਕਹੀਦਾ ਸੀ ਕਿ ਮਾਲਟੇ ਬਾਬੇ ਦੇ ਹੀ ਹਨ।
ਕਿਸੇ ਹੋਰ ਦੇ ਤਾਂ ਨਹੀਂ, ਆਪਣੇ ਬਾਬੇ ਦੇ ਬਾਗ ਦੇ ਮਾਲਟੇ ਖਾਂਦੇ ਹਾਂ, ਕਿਸੇ ਨੂੰ ਕੀ। ਰਲ ਕੇ ਰਹਿਣਾ, ਮਾੜੇ ਚੰਗੇ ਨਾਲ ਵਾਸਤਾ, ਜ਼ਿੰਦਗੀ 'ਤੇ ਆਪਣੇ ਆਪ 'ਤੇ ਨਿਰਭਰਤਾ ਤੇ ਆਪਣਾਪਨ ਤੇ ਰਲ ਮਿਲ ਕੇ ਖੇਡਣਾ, ਖਾਣਾ, ਇਹ ਸਮੂਹਿਕ ਜ਼ਿੰਦਗੀ ਦੇ ਬਹੁਤ ਸੁਚੱਜੇ ਸਬਕ ਹਨ ਜੋ ਮੈਂ ਸ਼ੁਰੂ ਵਿੱਚ ਇੱਥੋਂ ਸਿੱਖੇ। ਇੱਕ ਵਾਰ ਮੈਨੂੰ ਘਰੋਂ ਸਿਆਲ ਨੂੰ ਦੇਸੀ ਘਿਓ ਦੇ ਖੋਏ ਦੀਆਂ ਪਿੰਨੀਆਂ ਦਾ ਇੱਕ ਪੀਪਾ ਬਣਾ ਕੇ ਦਿੱਤਾ ਗਿਆ, ਤਾਂ ਜੋ ਸਿਆਲ ਨੂੰ ਸਵੇਰੇ ਇੱਕ ਪਿੰਨੀ ਦੁੱਧ ਨਾਲ ਖਾ ਲਿਆ ਕਰਾਂ। ਪਰ ਮੈਂ ਪੀਪਾ ਲੈ ਕੇ ਹੋਸਟਲ ਆਇਆ ਤਾਂ ਜੰਗਲੀ ਬਾਂਦਰਾਂ ਦੇ ਝੁੰਡ ਵਾਂਗਰ ਸਾਰੇ ਹੀ ਮੁੰਡੇ ਪੀਪੇ ਨੂੰ ਟੁੱਟ ਕੇ ਪੈ ਗਏ ਤੇ ਸ਼ਾਮ ਤੱਕ ਹੀ ਪੀਪਾ ਖਾਲੀ ਹੋ ਗਿਆ। ਸਾਰਾ ਸਿਆਲ ਘਰ ਦੇ ਪੁੱਛਦੇ ਰਹੇ ਕਿ ਪਿੰਨੀਆਂ ਮੁੱਕ ਗਈਆਂ ਕਿ ਹਾਲੀ ਹੈਨ? ਹਰ ਵਾਰ ਮੈਂ ਕਹਿ ਦੇਣਾ ਕਿ ਹਾਲਾਂ ਬਹੁਤ ਨੇ। ਮੇਰੇ ਪਿਤਾ ਜੀ ਸਿਆਲ ਦੇ ਅਖੀਰ ਇੱਕ ਵਾਰ ਮੈਨੂੰ ਹੋਸਟਲ ਵਿੱਚ ਦੇਖਣ ਆਏ ਤਾਂ ਦੇਖ ਕੇ ਕਹਿਣ ਲੱਗੇ, ਤੂੰ ਤਾਂ ਹਾਲਾਂ 2 ਦਿਨ ਹੋਏ ਕਹਿੰਦਾ ਸੀ ਪਿੰਨੀਆਂ ਬਹੁਤ ਪਈਆਂ ਨੇ, ਤੇਰੇ ਕੋਲ ਤਾਂ ਪੀਪਾ ਖਾਲੀ ਪਿਆ ਏ। ਮੈਂ ਕੋਈ ਲੁਕਾਅ ਨਾ ਕੀਤਾ। ਜਦ ਦੱਸਿਆ ਕਿ ਪਿੰਨੀਆਂ ਤਾਂ ਪਹਿਲੇ ਦਿਨ ਤੱਕ ਹੀ ਸ਼ਾਮ ਤੱਕ ਹੀ ਖ਼ਤਮ ਹੋ ਗਈਆਂ ਸਨ, ਚੁੱਪ ਕਰ ਗਏ, ਪਰ ਚਿਹਰੇ ਤੋਂ ਪ੍ਰਸੰਨਤਾ ਸਾਫ਼ ਦਿਖਾਈ ਦਿੰਦੀ ਸੀ। ਅਗਲੇ ਐਤਵਾਰ ਮੈਂ ਘਰ ਗਿਆ ਤਾਂ ਹੱਸਦਿਆਂ ਹੱਸਦਿਆਂ ਸਾਰਿਆਂ ਨੂੰ ਨਾਲੇ ਇਹ ਗੱਲ ਸੁਣਾਈ ਤੇ ਆਉਣ ਲੱਗੇ ਨੂੰ ਇੱਕ ਪੀਪਾ ਹੋਰ ਬਣਵਾ ਕੇ ਦਿੱਤਾ ਅਤੇ ਕਿਹਾ, ਰਲ ਮਿਲ ਕੇ ਸਾਰੇ ਖਾ ਲੈਣ। ਮੇਰੇ ਪਿਤਾ ਜੀ ਨੂੰ ਖੁਰਾਕ ਦਾ ਬਹੁਤ ਸ਼ੌਕ ਸੀ। ਜਿਸ ਦਿਨ ਘਰ ਗੁੱਸੇ ਹੋ ਜਾਣ, ਦੁੱਧ ਦਾ ਸਾਰਾ ਧਧੂਨਾ ਪੀ ਜਾਂਦੇ ਸਨ, ਨਾਲ ਕਹਿਣਾ, ਮਰੋ ਭੁੱਖੇ। ਇਹ ਵੀ ਗੁੱਸਾ ਕੱਢਣ ਦਾ ਅਜੀਬ ਤਰੀਕਾ ਵੇਖਿਆ ਮੈਂ। ਆਪ ਖਾਣਾ ਛੱਡਣ ਦੀ ਬਜਾਏ ਬਾਕੀ ਸਾਰੇ ਟੱਬਰ ਤੋਂ ਦੁੱਧ ਵਾਂਝਾ ਰੱਖਣਾ। ਵੈਸੇ ਤਾਂ ਆਪ ਖਾਣ ਨਾਲੋਂ ਦੂਜੇ ਨੂੰ ਖੁਆ ਕੇ ਜ਼ਿਆਦਾ ਖੁਸ਼ ਹੁੰਦੇ ਸਨ, ਇੱਥੋਂ ਤੱਕ ਕਿ ਪਸ਼ੂਆਂ ਨੂੰ ਵੀ। ਜੇ ਕੋਈ ਚੰਗਾ ਬੈੜਕਾ ਬਲਦ ਬਹੁਤ ਚੰਗਾ ਦੌੜਦਾ ਹੋਵੇ ਤਾਂ ਪੀਪਾ ਪੀਪਾ ਦੇਸੀ ਘਿਓ ਦਾ ਸਿਆਲ ਵਿੱਚ ਉਸ ਨੂੰ ਚਾਰ ਦਿੰਦੇ ਸਨ। ਇਸ ਤਰ੍ਹਾਂ ਖੁੱਲ੍ਹੇ ਦਿਲ ਦਾ ਪਿਓ ਹੋਵੇ ਹੋਸਟਲ ਤਾਂ ਸਾਂਝੀਵਾਲਤਾ ਦਾ ਰੰਗ ਚੜ੍ਹ ਜਾਵੇ ਤਾਂ ਫਿਰ ਜ਼ਿੰਦਗੀ ਵਿੱਚ ਹੱਥ ਦੀ ਮੁੱਠੀ ਦਾ ਬੰਦ ਹੋ ਜਾਣਾ ਮੁਸ਼ਕਿਲ ਹੋ ਜਾਂਦਾ ਹੈ। ਜ਼ਿੰਦਗੀ ਵਿੱਚੋਂ ਹੱਥੀਂ ਦੇ ਕੇ, ਦੂਜੇ ਨੂੰ ਖੁਆ ਕੇ, ਆਪਣੇ ਦੋਸਤ ਮਿੱਤਰ ਜਾਂ ਕਿਸੇ ਦੀ ਵਿਅਕਤੀ ਦੀ ਵਿੱਤ ਮੁਤਾਬਕ ਸਹਾਇਤਾ ਕਰਕੇ ਮਨ ਨੂੰ ਜੋ ਪ੍ਰਸੰਨਤਾ ਹੁੰਦੀ ਹੈ, ਇਸ ਦੀ ਜੜ੍ਹ ਮੇਰੇ ਪਿਓ ਨੇ ਲਾਈ ਅਤੇ ਸਕੂਲ ਹੋਸਟਲ ਦੀ ਜ਼ਿੰਦਗੀ ਨੇ ਪੱਕਿਆਂ ਕੀਤੀ ਹੈ। ਉਸ ਵਕਤ ਦੀ ਫਾਰਸੀ ਦੀ ਪੜ੍ਹੀ ਇੱਕ ਕਹਾਵਤ ਅੱਜ ਤੱਕ ਯਾਦ ਹੈ, ਨਾ ਮਾਲ ਕਫੇ ਦਰਵੇਸ਼, ਨਾ ਆਬ ਦਰ ਗੁਰਲਾਬ। ਮਤਲਬ ਨਾ ਫ਼ਕੀਰ ਦੀ ਹਥੇਲੀ ਵਿੱਚ ਮਾਲ ਟਿਕਦਾ ਹੈ ਤੇ ਨਾ ਹੀ ਛਾਨਣੀ ਵਿੱਚ ਪਾਣੀ। ਇਸ ਪਹੁੰਚ ਨੇ ਕਈ ਵਾਰੀ ਮੈਨੂੰ ਤੰਗੀ ਅਤੇ ਅਜੀਬ ਘੜੀਆਂ ਵੀ ਦਿਖਾਈਆਂ, ਪਰ ਨਾਲ ਹੀ ਜ਼ਿੰਦਗੀ ਵਿੱਚ ਭਰਪੂਰਤਾ ਅਤੇ ਆਨੰਦ ਦਾ ਅਹਿਸਾਸ ਵੀ ਪ੍ਰਦਾਨ ਕੀਤਾ ਹੈ। ਕਈ ਸੁਹਿਰਦ ਦੋਸਤ ਮੇਰੀ ਇਸ ਪਹੁੰਚ ਉੱਤੇ ਕਿੰਤੂ ਵੀ ਕਰਦੇ ਰਹੇ ਹਨ, ਪਰ ਮੈਨੂੰ ਇਹ ਪਹੁੰਚ ਉੱਤੇ ਕੋਈ ਅਫ਼ਸੋਸ ਨਹੀਂ। ਮੈਨੂੰ ਇਹ ਵੀ ਪਤਾ ਹੈ ਕਿ ਮੇਰੇ ਦੋਸਤ ਕਈ ਮੇਰੇ ਨਾਲੋਂ ਵੀ ਵਿਸ਼ਾਲ ਹਿਰਦੇ ਵਾਲੇ ਹਨ ਅਤੇ ਦਿਲੋਂ ਮੇਰੇ ਇਸ ਵਰਤਾਰੇ ਉੱਤੇ ਖੁਸ਼ ਹਨ। ਟੋਕਦੇ ਇਸ ਕਰਕੇ ਹਨ ਕਿਤੇ ਮੈਂ ਵਿੱਤੋਂ ਬਾਹਰ ਨਾ ਚਲਾ ਜਾਵਾਂ। ਜਦ ਵੀ ਮੈਂ ਕੋਈ ਦੁਖੀ ਜਾਂ ਲੋੜਵੰਦ ਦੇਖਦਾ ਹਾਂ ਤਾਂ ਆਤਮਾ ਦੀ ਆਵਾਜ਼ ਉੱਠਦੀ ਹੈ, ਜਿਸ ਨੂੰ ਦਬਾਉਣਾ ਔਖਾ ਹੋ ਜਾਂਦਾ ਹੈ। ਨਾ ਹੀ ਇਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹਾਂ। ਮੇਰੇ ਮਨ ਵਿੱਚ ਇਹ ਮੁਹਾਵਰਾ ਘਰ ਕਰ ਗਿਆ ਹੈ ਕਿ ਮੰਗਣ ਗਿਆ ਸੋ ਮਰ ਗਿਆ, ਮਰ ਕੇ ਮੰਗਣ ਜਾਏ, ਪਰ ਉਸ ਤੋਂ ਪਹਿਲਾਂ ਉਹ ਮੋਇਆ ਜੋ ਹੁੰਦਿਆਂ ਮੁੱਕਰ ਜਾਏ। ਕਈ ਵਾਰੀ ਮੈਂ ਪਿੱਛੋਂ ਪਛਤਾਉਂਦਾ ਵੀ ਹਾਂ ਕਿ ਐਵੇਂ ਗਲਤ ਬੰਦੇ ਦੀ ਮਦਦ ਹੋ ਗਈ। ਮੈਂ ਇਹ ਇਸ ਕਰਕੇ ਲਿਖ ਰਿਹਾ ਹਾਂ ਕਿ ਕਿਸ ਤਰ੍ਹਾਂ ਮਾਂ-ਬਾਪ, ਬਚਪਨ ਅਤੇ ਸਕੂਲ ਦੀ ਜ਼ਿੰਦਗੀ ਅਤੇ ਵਾਤਾਵਰਨ ਕਿਸੇ ਵਿਅਕਤੀ ਦੀਆਂ ਆਦਤਾਂ ਘੜਨ ਵਿੱਚ ਕਾਰਗਰ ਹੁੰਦੇ ਹਨ। ਇਹ ਆਦਤ ਜਿੱਥੇ ਚੰਗੀ ਹੈ, ਕਈ ਵਾਰ ਤੁਹਾਨੂੰ ਜੋਖਮ ਅਤੇ ਅਣਸੁਖਾਵੀਂ ਸਥਿਤੀ ਵਿੱਚ ਵੀ ਪਾ ਸਕਦੀ ਹੈ ਅਤੇ ਮੈਨੂੰ ਪਾਉਂਦੀ ਰਹੀ ਹੈ। ਇੱਕ ਉਦਾਹਰਨ ਦਿੰਦਾ ਹਾਂ। ਮੈਂ ਸੋਲਨ ਦੇ ਨੇੜੇ ਸਪੂਰਨ ਦੇ ਇਲਾਕੇ ਵਿੱਚ ਜ਼ਰਾਇਤ ਇੰਸਪੈਕਟਰ ਦੇ ਤੌਰ 'ਤੇ 1954 ਵਿੱਚ ਨੌਕਰੀ ਕਰਦਾ ਸਾਂ। ਇੱਕ ਦਿਨ ਇੱਕ ਪਹਾੜੀਆ, ਜੋ ਸਾਨੂੰ ਦੁੱਧ ਲਿਆ ਕੇ ਦਿੰਦਾ ਹੁੰਦਾ ਸੀ, ਆਇਆ ਅਤੇ ਬੁਸ਼-ਬੁਸ਼ ਕਰਨ ਲੱਗਾ, ਉਸ ਦਾ ਬਲਦ ਮਰ ਗਿਆ ਹੈ, ਨਵਾਂ ਖਰੀਦਣ ਜੋਗੇ ਪੈਸੇ ਨਹੀਂ, ਅੱਗੋਂ ਬਿਜਾਈ ਦੀ ਰੁੱਤ ਹੈ, ਬਹੁਤ ਪਰੇਸ਼ਾਨ ਹੈ। ਮੈਂ 10 ਰੁਪਈਏ ਆਪਣੇ ਕੋਲ ਰੱਖੇ ਅਤੇ ਬਾਕੀ ਜੋ ਮੇਰੇ ਕੋਲ ਪੈਸੇ ਸਨ, ਉਸ ਨੂੰ ਦੇ ਦਿੱਤੇ। ਆਮ ਤੌਰ 'ਤੇ ਜੇ ਇੰਜ ਮੈਂ ਪੈਸੇ ਜਾਂ ਮਦਦ ਦੇਣੀ ਹੋਵੇ ਤਾਂ ਆਪਣੀ ਧਰਮ ਪਤਨੀ ਤੋਂ ਚੋਰੀ ਜਾਂ ਬਿਨਾਂ ਪੁੱਛੇ ਦੱਸੇ ਦੇ ਦਿੰਦਾ ਹਾਂ। ਮੈਂ ਜਾਣਦਾ ਹਾਂ ਕਿ ਮੇਰੀ ਇਹ ਆਦਤ ਚੰਗੀ ਨਹੀਂ, ਪਰ ਜੇ ਪੁੱਛ ਕੇ ਜਾਂ ਦੱਸ ਕੇ ਦੇਣ ਦੀ ਕੋਸ਼ਿਸ਼ ਕਰਦਾ ਹਾਂ ਤਾਂ ਘੱਟ ਤੋਂ ਘੱਟ ਹੀ ਕਾਮਯਾਬ ਹੋਇਆ ਹਾਂ। ਧੰਨਵਾਦ ਜੀ।